ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਸਾਡੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਪੰਜਾਬ ਹੋਮਗਾਰਡ ਦੇ ਰਿਟਾਇਰਡ ਜਵਾਨ ਆਏ ਨੇ, ਤਕਰੀਬਨ ਤਿੰਨ ਹਜ਼ਾਰ ਤੋਂ ਪਲੱਸ ਸੀ, ਉਹ ਇੱਥੇ ਪਹੁੰਚੇ ਸੀ ਫੱਗੂ ਵਾਲੀਆਂ ਕੈਂਚੀਆਂ ਤੇ।
ਹਾਂਜੀ, ਜੀ, ਹਾਂਜੀ,
ਪਰ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਸੀ।
ਜੀ ਹਾਂਜੀ।
ਸਾਰੇ ਬੰਦਿਆਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਹੋਇਆ ਸੀ, ਜਿਨ੍ਹਾਂ ਨੂੰ ਹੁਣ ਰਿਹਾ ਕੀਤਾ ਉਹਨਾਂ ਨੇ।
ਹਾਂਜੀ,
ਹੁਣ ਸਾਡੇ ਸਾਰੇ ਥਾਣਿਆਂ ਦੇ ਵਿੱਚੋਂ ਜਿਹੜੇ ਬੰਦੇ ਆ ਇੱਥੇ ਪਹੁੰਚੇ ਆ, ਮੈਂ ਜਿਹੜਾ ਸਾਰੇ ਜਵਾਨ ਪਏ ਆਏ ਸੀ ਇੱਥੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਰਾਹੀਂ।
ਠੀਕ ਹੈ ਜੀ।
ਬਾਕੀ ਤੁਹਾਨੂੰ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਜਿਹੜੀ ਗੱਲਬਾਤ ਹੋਈ ਹੈ। ਪੰਦਰਾਂ ਤਰੀਕ ਤੋਂ ਬਾਅਦ ਅਫਸਰ ਸਾਹਿਬਾਨ ਕਹਿੰਦੇ ਵੀ ਅਸੀਂ ਖੁਦ ਜਾਵਾਂਗੇ, ਜਿਹੜੀ ਤੁਹਾਡੀ ਇਹ ਮਾਣ ਭੱਤਾ ਤੇ ਜਿਹੜਾ ਬਕਾਇਆ ਰੋਕਿਆ ਹੋਇਆ ਇਹਦੇ ਬਾਰੇ ਗੱਲ ਕਰਾਂਗੇ।
ਜੀ।
ਬਾਕੀ ਅਮਨ ਅਰੋੜੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਈ ਜਾਊਗੀ ਜਲਦੀ ਤੋਂ ਜਲਦੀ।
ਜੀ।
ਬਾਕੀ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਅਗਰ ਜੇ ਦਸ ਦਿਨਾਂ ਦੇ ਵਿੱਚ ਇਹ ਨਹੀਂ ਕਰਦੇ ਤੇ ਉਸ ਤੋਂ ਬਾਅਦ ਕੋਈ ਬਹੁਤ ਵੱਡਾ ਸੰਘਰਸ਼ ਜਿਹੜਾ ਉਹ ਲਿਖਿਆ ਜਾਊਗਾ। ਪਰ ਮੈਂ ਭਗਵੰਤ ਮਾਨ ਨੂੰ ਇਹ ਦੱਸਣਾ ਚਾਹੁੰਦਾ, ਇੱਥੋਂ ਦੀ ਜਿਹੜੀ ਸਰਕਾਰ ਆ ਉਹਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਤੂੰ ਹੋਮਗਾਰਡ ਨੂੰ ਥਾਣਿਆਂ ਦੇ ਵਿੱਚ ਬੰਦ ਕਰਾ ਕੇ ਇਹ ਤੂੰ ਭਰਿੰਡਾਂ ਦੇ ਖੱਖਰ ਨੂੰ ਛੇੜ ਲਿਆ, ਇਹਦਾ ਜਿਹੜਾ ਤੈਨੂੰ ਖਮਿਆਜਾ ਭੁਗਤਣਾ ਪਊਗਾ।
ਜੀ
ਬਾਕੀ ਜਿਹੜੇ ਥਾਣੇ ਦੇ ਵਿੱਚ ਡਿਊਟੀਆਂ ਕਰਦੇ ਆ ਜਵਾਨ, ਮੈਂ ਉਹਨਾਂ ਨੂੰ ਵੀ ਕਹਿਣਾ ਵੀ ਸਾਥੀਓ ਨਿਕਲੋ ਬਾਹਰ, ਇਹ ਦਿਨ ਤੁਹਾਡੇ ਤੇ ਵੀ ਆਉਣੇ, ਕੱਲ੍ਹ ਨੂੰ ਤੁਸੀਂ ਵੀ ਰਿਟਾਇਰ ਹੋਣਾ, ਇਹ ਦਿਨ ਤੁਹਾਨੂੰ ਵੀ ਦੇਖਣੇ ਪੈਣੇ ਆ। ਅੱਜ ਰਿਟਾਇਰ ਫਿਰਦੇ ਆ, ਇਹਦਾ ਬੈਨੀਫਿਟ ਤੁਸੀਂ ਵੀ ਲੈਣਾ, ਪੈਨਸ਼ਨ ਮਿਲ ਜਾਣੀ ਆ, ਤੁਸੀਂ ਵੀ ਪੈਨਸ਼ਨ ਲੈਣੀ ਆ। ਇਹ ਸਦਾ ਨਹੀਂ ਇਹ ਦਿਨ ਰਹਿਣੇ। ਜੇ ਹੁਣ ਤੁਹਾਨੂੰ ਪੰਤਾਲੀ ਹਜ਼ਾਰ ਰੁਪਈਆ ਮਿਲਦਾ, ਕੱਲ੍ਹ ਨੂੰ ਤੁਸੀਂ ਜ਼ੀਰੋ ਪੁਆਇੰਟ ਤੇ ਆ ਜਾਣਾ। ਸੋ ਮੇਰੀ ਬੇਨਤੀ ਆ, ਜਿਹੜੇ ਡਿਊਟੀ ਕਰਨ ਵਾਲੇ ਆ ਥਾਣਿਆਂ 'ਚ ਜਿੱਥੇ ਵੀ ਡਿਊਟੀ ਕਰਦੇ ਆ, ਉਹ ਵੀ ਸਾਰੇ ਬਾਹਰ ਨਿਕਲੋ। ਬਹੁਤ ਬਹੁਤ ਧੰਨਵਾਦ। ਪਿੱਛੇ ਆ ਜਾਓ ਯਾਰ।
ਪਿੱਛੇ ਆਓ ਬਾਈ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਅਸੀਂ ਸੰਗਰੂਰ ਜ਼ਿਲ੍ਹੇ ਵਿੱਚ ਧਰਨਾ ਲਿਖਿਆ ਸੀ, ਜੋ ਕਿ ਸਾਡੀ ਜੋ ਕਮੇਟੀ ਬਣੀ ਆ, ਸਾਨੂੰ ਕਮੇਟੀ ਨੇ ਕੋਈ ਰਾਹ ਨਹੀਂ ਦੱਸਿਆ ਵੀ ਉਹਦੇ ਬਾਰੇ ਤੁਹਾਡੇ ਬਾਰੇ ਕੋਈ ਕੀਤਾ ਜਾਂ ਨਹੀਂ ਕੀਤਾ। ਇਹਦੇ ਸਬੰਧ ਵਿੱਚ ਆ ਸਾਡੇ ਸਾਰੇ ਜ਼ਿੰਮੇਵਾਰ ਸਾਡੇ ਵੀਰ ਖੜ੍ਹੇ ਆ, ਇਹਨਾਂ ਨੇ ਲੁਧਿਆਣੇ ਵਿਖੇ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਸੁਨੇਹਾ ਦੇ ਕੇ ਅੱਜ ਇੱਥੇ ਦਾ ਪ੍ਰੋਗਰਾਮ ਲਿਖਿਆ ਸੀ, ਜਿਹਦੇ ਵਿੱਚ ਪੂਰੇ ਜ਼ੋਰ ਸ਼ੋਰ ਤੇ ਸਾਰੇ ਜ਼ਿਲ੍ਹਿਆਂ ਵਿੱਚੋਂ ਹੁੰਮ ਹੁਮਾ ਕੇ ਇੱਥੇ ਸਾਡੇ ਜਵਾਨ ਰਿਟਾਇਰ ਪਹੁੰਚੇ ਹਨ, ਜਿਨ੍ਹਾਂ ਵਿੱਚੋਂ ਮੁਖੀ ਤੁਹਾਨੂੰ ਸਾਹਮਣੇ ਦਿਸ ਰਹੇ ਹਨ। ਮੈਂ ਇਹ ਬੇਨਤੀ ਕਰਦਾ ਜੋ ਕਿ ਅੱਜ ਦੇ ਸਿਸਟਮ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੇ ਕਹਿਣ ਤੇ ਸਾਡੇ ਇਸ ਪੁਲਿਸ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਹੋਮਗਾਰਡ ਦੇ ਜਥੇਬੰਦੀ ਨੂੰ ਅਰੈਸਟ ਕੀਤਾ ਸੀ, ਜਿੱਥੇ ਇੱਥੇ ਕੋਈ ਥਾਣੇ ਵਿੱਚ ਦਸ ਕਦੇ ਪੰਜਾਹ ਕਦੇ ਸੌ ਕਦੇ ਦੋ ਸੌ ਕਦੇ, ਪਰ ਉਹਦੇ ਵਿੱਚ ਸਾਡੀ ਜੋ ਅਫਸਰ ਸਾਹਿਬਾਨ ਬਹੁਤ ਵਧੀਆ ਅਫਸਰ ਹਨ, ਉਹਨਾਂ ਨੇ ਸਾਡੀ ਮੇਨ ਟੀਵੀ ਟੀਮ ਉੱਥੇ ਮੰਗਾਈ ਤੇ ਵੀਰੋ ਸਾਡੇ ਨਾਲ ਗੱਲਬਾਤ ਕੀਤੀ ਬਹੁਤ ਸੁਚੱਜੇ ਢੰਗ ਨਾਲ। ਉਹਨਾਂ ਨੇ ਕਿਹਾ ਤੁਹਾਡਾ ਹੱਕ ਬਣਦਾ ਆ ਮਾਣ ਭੱਤਾ ਪੈਨਸ਼ਨ ਦਾ, ਜੋ ਤੁਹਾਡੇ ਪੈਸੇ ਰੋਕੇ ਪੰਜਾਬ ਸਰਕਾਰ ਨੇ ਤੇ ਹੋਮਗਾਰਡ ਦੇ ਅਫਸਰਾਂ ਨੇ ਮਿਲ ਕੇ, ਉਹ ਵੀ ਤੁਹਾਡੇ ਹੱਕ ਵਿੱਚ ਕੋਈ ਫੈਸਲਾ ਕੀਤਾ ਜਾਊਗਾ। ਪਰ ਉਹਨਾਂ ਅਫਸਰਾਂ ਨੇ ਸਾਡੇ ਨਾਲ ਇਹ ਗੱਲ ਕੀਤੀ ਹੈ ਕਿ ਪੰਦਰਾਂ ਅਗਸਤ ਤੋਂ ਲੰਘਾ ਕੇ ਪੰਜ ਸੱਤ ਜੋ ਦਿਨ ਲੰਘਾਏ ਜਾਣ, ਅਸੀਂ ਜੋ ਤੁਹਾਡੀ ਟੀਮ ਨਵੀਂ ਬਣਾਈ ਗਈ ਆ, ਅਸੀਂ ਦੋ ਅਫਸਰ ਜਾਵਾਂਗੇ ਤੇ ਤੁਹਾਡੇ ਨਾਲ ਉਹਨਾਂ ਦੀ ਜ਼ਿੰਮੇਵਾਰ ਬੰਦਿਆਂ ਦੀ ਗੱਲ ਕਰਾਵਾਂਗੇ। ਜੇ ਸਾਨੂੰ ਉਹਦੇ ਵਿੱਚ ਸੁਨੇਹਾ ਫੇਰ ਵੀ ਚੰਗਾ ਨਾ ਮਿਲਿਆ, ਅਸੀਂ ਪੰਜਾਬ ਭਰ ਵਿੱਚ ਇਸੇ ਤਰ੍ਹਾਂ ਅੱਗੇ ਤੋਂ ਵੀ ਵੱਧ ਇਹ ਕੰਮ ਕਰਾਂਗੇ, ਜੋ ਕਿ ਅੱਜ ਕੰਮ ਹੋ ਚੁੱਕਾ। ਇਹ ਸਾਡੇ ਅਫਸਰਾਂ ਨੇ ਸਾਡੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਆ। ਅੱਜ ਦਾ ਸਾਡਾ ਮਾਹੌਲ ਬਿਲਕੁਲ ਸ਼ਾਂਤ ਆ, ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਸ੍ਰੀ
ਹਾਂਜੀ ਪ੍ਰਧਾਨ ਜੀ ਕ੍ਰਿਸ਼ਨਦੇਵ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ?
ਸਾਡੇ ਦਾ ਜਿਹੜਾ ਅੱਜ ਦਾ ਮੇਰਾ ਮੇਨ ਮੁੱਦਾ ਸੀ, ਜਿਹੜਾ ਅੱਜ ਫੱਗੂ ਵਾਲਾ ਕੈਂਚੀਆਂ ਵਿਖੇ ਧਰਨਾ ਲਾਇਆ ਗਿਆ, ਉਹਦੇ ਸੰਬੰਧ ਵਿੱਚ ਜਿੰਨੇ ਵੀ ਆਪਣੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੂਰੇ ਪੰਜਾਬ ਵਿੱਚੋਂ ਤਿੰਨ ਚਾਰ ਹਜ਼ਾਰ ਬੰਦੇ ਦੇ ਕਰੀਬ ਇੱਥੇ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਸ ਤੋਂ ਬਾਅਦ ਜਿਹੜਾ ਵੀ ਇਹਨਾਂ ਨੇ ਅੱਜ ਦੀ ਸਾਡੇ ਜਵਾਨਾਂ ਦੀ ਗ੍ਰਿਫਤਾਰੀ ਪਾਈ ਸੀ ਉਹਨਾਂ ਨੇ ਅਫਸਰਾਂ ਨੇ, ਤਾਂ ਉਹਨਾਂ ਨੇ ਸਾਰਿਆਂ ਨੂੰ ਸ਼ਾਮ ਨੂੰ ਛੱਡ ਦਿੱਤਾ ਗਿਆ।
ਹਾਂਜੀ।
ਬਈ ਉਹਨਾਂ ਨੇ ਸਾਨੂੰ ਇਹੀ ਭਰੋਸਾ ਦਵਾਇਆ ਕਿ ਅਸੀਂ ਮਾਨਯੋਗ ਅਰੋੜਾ ਸਾਹਿਬ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਅੱਗੇ ਤੋਂ ਅਸੀਂ ਪੰਦਰਾਂ ਵੀਹ ਲੰਘ ਜਾਣ ਤੋਂ ਬਾਅਦ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਵੀ ਜੇਕਰ ਕੋਈ ਸਰਕਾਰ ਨੇ ਸਾਡੇ ਵੱਲ ਧਿਆਨ ਨਹੀਂ ਦਿੱਤਾ ਤਾਂ ਫੇਰ ਦੁਬਾਰਾ ਅਸੀਂ ਪੂਰੇ ਪੰਜਾਬ ਵਿੱਚੋਂ ਉਸ ਮੁਤਾਬਕ ਹੀ ਹੋਰ ਕੋਈ ਨਵਾਂ ਐਕਸ਼ਨ ਲਿਆ ਜਾਵੇਗਾ।
ਠੀਕ ਹੈ।